ਕਿ ਪ੍ਰਸ਼ਾਦ ਤਿਆਰ ਕਰਕੇ ਮਾਤਾ ਜੀ ਅੱਗੇ, ਗੁਰੂ ਸਾਹਿਬ ਅੱਗੇ ਅਰਦਾਸ ਕਰੀਦੀ ਹੈ ਤੇ ਉਹ ਵਾਕ ਦੇ ਵਿੱਚ ਕੁਝ ਨਾ ਕੁਝ ਸੰਕੇਤ ਆਉਂਦਾ, ਇਹ ਕੰਮ ਕਰਨਾ ਜਾਂ ਨਹੀਂ ਕਰਨਾ। ਸਾਨੂੰ ਕਦੇ ਵੀ ਹਾਮੀ ਮਾਤਾ ਨੇ ਨਹੀਂ ਭਰੀ ਕਿ ਇਸ ਸਥਾਨ ਦੇ ਨਾਂ ਤੇ ਤੁਸੀਂ ਉਗਰਾਹੀਆਂ ਕਰੋ ਜਾਂ ਇਹਨੂੰ ਬਹੁਤਾ ਵੱਡਾ ਬਣਾਓ। ਇਹੀ ਆਉਂਦਾ ਰਿਹਾ ਕਿ ਜਿੰਨਾ ਕੁਝ ਹੈਗਾ ਸਾਂਭਣ ਯੋਗ ਹੈ, ਇਹਨੂੰ ਸਾਂਭ ਲਓ। ਜਿਹੜਾ ਕੁਝ ਬਣਨਾ ਹੈ ਉਹ ਸਾਨੂੰ ਨਹੀਂ ਪਤਾ ਕਿਹਦੇ ਕਿਹਤੋਂ ਬਣਾਉਣਾ। ਹਰ ਵਾਰੀ ਇਹੀ ਆਉਂਦਾ ਕਿ ਇਹ ਤਾਂ ਕਿਸੇ ਇੱਕ ਨੇ ਹੀ ਬਣਾ ਦੇਣਾ ਹੈ, ਤੁਸੀਂ ਨਹੀਂ ਕਹਿਣਾ ਕਿਸੇ ਨੂੰ। ਇਹ ਪਹਿਲੀ ਵਾਰ ਉਪਰਾਲਾ ਇਹ ਸੰਗਤ ਨੇ ਕੀਤਾ। ਅਸੀਂ ਇਹਨਾਂ ਸੰਗਤਾਂ ਨੂੰ ਵੀ ਦੱਸਿਆ ਕਿ ਅਸੀਂ ਜ਼ੋਰ ਪਾਏ ਜ਼ਰੂਰ ਹਾਂ, ਪਰ ਸਾਨੂੰ ਕੋਈ ਇੱਥੇ ਬਾਅਦ 'ਚ ਇਹ ਨਾ ਕਹੇ ਉਗਰਾਹੀਆਂ ਕਰਕੇ ਲੈ ਕੇ ਕਿਸੇ ਤੋਂ ਮੰਗਿਓ ਨਾ। ਗੁਰਦੁਆਰਾ ਕਮੇਟੀਆਂ ਵੀ ਜੋ ਸੇਵਾ ਕਰਦੀਆਂ ਉਹਨਾਂ ਦੀ ਭਾਵਨਾ, ਜੇ ਸੰਗਤ ਕੁਝ ਟੇਕਦੀ ਆ ਉਹਦੀ ਭਾਵਨਾ। ਕਿਉਂਕਿ ਮਾਤਾ ਜੀ ਨੇ ਕੁਝ ਇਹਨਾਂ ਗੱਲਾਂ ਦੇ ਅਹਿਸਾਸ ਕਰਾਏ ਵੇ ਹੈ ਕਿ ਜਦੋਂ ਕੋਈ ਆਪਦੀ ਉਛਲ ਨਾਲ ਕਿਸੇ ਨੂੰ ਕੁਝ ਦਿੰਦਾ ਹੈ ਜਾਂ ਦਰਸ਼ਨੀ ਭੇਟਾ ਦਿੰਦਾ, ਉਹਦੇ ਨਾਲ ਸ਼ੁਭ ਇੱਛਾਵਾਂ ਤੇ ਪਿਆਰ ਨਾਲ ਜਾਂਦਾ, ਜਿਹੜਾ ਕਿ ਸਹੀ ਤਰੀਕੇ ਨਾਲ ਯੂਜ ਹੁੰਦਾ। ਜਦੋਂ ਕਿਸੇ ਦੀ ਮਜਬੂਰੀ ਜਾਂ ਚਾਰ ਬੰਦਿਆਂ 'ਚ ਖੜ੍ਹੇ ਤੋਂ ਕੁਝ ਲੈਂਦੇ ਆ ਤੇ ਉਹ ਕਲੇਸ਼ ਦਾ ਕਾਰਨ ਬਣਦਾ, ਉਹਦੇ ਨਾਲ ਬਹੁਤ ਮੈਲ ਜਾਂਦੀ ਹੈ ਜਿਹੜੀ ਕਿ ਉੱਥੇ ਪ੍ਰਵਾਨ ਹੀ ਨਹੀਂ ਹੈ।